ਠੀਕ ਆ, ਚੱਕ ਦਿਆਂਗੇ, ਮੋਦੀ ਨੂੰ ਸਿੱਟਾਂਗੇ ਚੱਲ ਕੇ ਹੁਣ।
ਕਿੰਨੇ ਵਜੇ ਕ- ਕਰਨਾ ਆਪਣੇ ਕੰਮ?
ਆਪਾਂ ਨੇ ਅੱਠ ਵਜੇ ਨੂੰ ਕਰ ਦੇਣਾ ਮੋਦੀ ਦਾ ਕੰਮ ਅੱਜ।
ਪੱਟ ਦਾਂਗੇ ਤਾਂ
ਆ ਮੈਂ ਕਹਿੰਦਾ ਜੜਾ ਉਹਦੇ ਪੱਟ ਦਿਆਂਗੇ, ਪੱਥਰ ਪੁੱਥਰ ਮਾਰਾਂਗੇ ਚੱਕ ਚੁੱਕ ਕੇ।
ਸਿਰਤੀ ਧਰ ਲਾਂਗੇ।
ਖਾ ਕੇ ਢਾਹਾਂਗੇ ਖੱਟਰ ਨੂੰ।
ਪਰੌਂਠੇ ਖਾ ਕੇ ਢਾਹਾਂਗੇ ਕਹਿੰਦੇ ਦੋਸਤੋ ਇੱਧਰ। ਲਓ ਵੀ ਦੋਸਤੋ, ਸਵੇਰ ਦੇ ਸੱਤ ਵੱਜ ਚੁੱਕੇ ਨੇ ਤੇ ਇੱਧਰ ਜਿਵੇਂ ਮੋਰਚਾ ਕਾਇਮ ਆ ਪੂਰਾ, ਦੇਖ ਸਕਦੇ ਹੋ ਪਰੌਂਠੇ। ਘਰੇ ਆਪਾਂ ਰੋਟੀਆਂ ਖਾਂਦੇ ਆ, ਪਰ ਇੱਥੇ ਪੂਰਾ ਮਜ਼ਬੂਤ ਆ ਕੰਮ, ਕਹਿੰਦੇ ਪਰੌਂਠੇ ਖਵਾਉਣੇ ਆਲੂ ਵਾਲੇ। ਕਿਵੇਂ ਹੋ ਜੀ ਪ੍ਰਧਾਨ ਜੀ?
ਠੀਕ ਆ ਜੀ, ਠੀਕ ਆ। ਇੱਥੋਂ ਖਾ ਕੇ ਪਰੌਂਠੇ ਗਾਹਾਂ ਚਾਲੇ ਪਾਉਣੇ ਆਪਾਂ ਸ਼ੰਭੂ ਨੂੰ।
ਹਾਂ, ਫੇਰ ਪਰੌਂਠੇ ਉੱਥੇ ਲਾਉਣੇ ਆ ਸਾਰਾ ਜ਼ੋਰ
ਪੰਜ ਸੱਤ ਮਿੰਟਾਂ 'ਚ ਜਾ ਕੇ ਉੱਥੇ ਲਾਉਣੇ ਆ, ਦੇਖਦੇ ਆ ਕੀ ਬਣਦਾ ਮੂਹਰੇ ਜਾ ਕੇ।
ਕੀ ਬਣਦਾ ਦੋਸਤੋ ਇੱਧਰ।
ਨਾ ਪੱਟੀਏ ਕਾਹਦੇ ਨਾਲ ਪੱਟੀਏ।
ਹਾਂ, ਇੱਧਰ ਪਰੌਂਠੇ ਚੱਲ ਰਹੇ ਨੇ ਆਲੂ ਵਾਲੇ, ਦੇਖੋ। ਵੀਡੀਓ ਸ਼ੇਅਰ ਕਰ ਦਿਓ, ਮਾਹੌਲ ਜਿਹਨੂੰ ਜਿਹਨੂੰ ਵਧੀਆ ਲੱਗਦਾਗਾ।
ਹਾਂ,
ਇੱਧਰ ਆਹ ਦੇਖੋ, ਦਹੀਂ ਦੂਹੀ ਪੂਰੀ ਓਕੇ ਹੈਗੀ। ਇੱਧਰ ਬਾਈ ਖੜਾਗਾ। ਓਕੇ, ਕਿਵੇਂ ਲੱਗਦਾ ਬਾਈ?
ਬਾਈ ਜਮਾ ਵਧੀਆ ਲੱਗਦਾ।
ਪੂਰੇ ਸਿਰਾਂ ਨੇਗੇ।
ਜਮਾ ਸਿਰਾ, ਘਰ ਨਾਲ ਵੀ ਵਧੀਆ ਹੈਗਾ।
ਘਰ ਨੂੰ ਵੀ ਵਧੀਆ ਹੈਗਾ। ਮੋਰਚਾ ਜਿੱਤਾਂਗੇ ਆਹ ਠੀਕ।
ਪੱਕਾ।
ਪੱਕਾ।
ਜ਼ਰੂਰੀ ਪਰ ਜਾਲੀ ਜੰਗ ਰੱਖੇ।
ਇੱਧਰ ਦੋਸਤੋ ਦੇਖ ਸਕਦੇ ਹੋ ਤੁਸੀਂ, ਪੁਰਾਣੇ ਖੁੰਡ ਜਿਵੇਂ ਕਹਿੰਦੇ ਹੁੰਦੇ ਨੇ ਲੱਗੇ ਪਏ ਨੇ। ਇੱਧਰ ਵੀ ਪਰੌਂਠੇ ਚੱਲ ਰਹੇ ਨੇ, ਉੱਧਰ ਵੀ ਪਰੌਂਠੇ ਚੱਲ ਰਹੇ ਨੇਗੇ। ਹੋਰ ਬਾਬਾ ਠੀਕ ਹੋ?
ਹਾਂ, ਠੀਕ ਹੈ ਜੀ।
ਤੇ ਪੂਰਾ ਮਾਹੌਲ ਕਾਇਮ ਹੈਗਾ, ਰੌਣਕਾਂ ਲੱਗ ਚੁੱਕੀਆਂ ਨੇ ਮਿੱਤਰੋ। ਸਵੇਰ ਦਾ ਮਾਹੌਲ ਆ, ਕੋਈ ਚਾਹ ਪੀ ਰਿਹਾ, ਕੋਈ ਪਰੌਂਠੇ ਖਾ ਰਿਹਾ ਹੈਗਾ, ਸਾਰੇ ਪਾਸੇ ਰੌਣਕਾਂ। ਇੱਧਰ ਦੋ ਮਾਤਾ ਲੱਗੀਆਂ ਹੋਈਆਂ ਨੇ, ਪਰੌਂਠੇ ਲਾ ਰਹੇ ਨੇ। ਕਿਹੜਾ ਪਿੰਡ ਆ ਬਾਈ ਦਾ?
ਕਿਸ਼ਨਗੜ੍ਹ, ਮਾਨਸਾ ਜ਼ਿਲ੍ਹਾ ਜੀ।
ਕਿਸ਼ਨਗੜ੍ਹ ਵਾਲੇ ਦਾ ਪਰੌਂਠੇ, ਸਾਰੇ ਪਾਸੇ ਪਰੌਂਠੇ ਚੱਲ ਰਹੇ ਨੇ ਮਿੱਤਰੋ। ਮੋਰਚਾ
ਪਰੌਂਠੇ ਖਾ ਕੇ ਢਾਹਾਂਗੇ ਖੱਟਰ ਨੂੰ, ਪਰੌਂਠੇ ਖਾ ਕੇ ਢਾਹਾਂਗੇ ਖੱਟਰ ਨੂੰ।
ਪਰੌਂਠੇ ਖਾ ਕੇ ਢਾਹਾਂਗੇ ਕਹਿੰਦੇ ਦੋਸਤੋ। ਇੱਧਰ
ਬੈਰੀਆਂ ਦੇ ਉੱਤੇ ਬੈਠਾਂਗੇ, ਬੈਰੀਆਂ ਦੇ ਉੱਤੇ।
ਸਾਡੇ ਨੌਜਵਾਨਾਂ
ਹਿੱਕ ਤੇ ਗੱਜਾਂਗੇ ਬਈ, ਹਿੱਕ ਤੇ।
ਤੇ ਗੱਜਣ ਨੂੰ ਤਿਆਰ ਨੇ ਦੋਸਤੋ। ਇੱਧਰ ਪਰੌਂਠੇ ਖਾ ਕੇ ਮੇਰੇ ਪਰੌਂਠੇ ਨੇਗੇ। ਕੀ ਕਰ ਜੀ, ਕਿਹੜਾ ਪਿੰਡ ਆ ਜੀ?
ਹਰਿਆਊ ਜੀ।
ਹਰਿਆਊ ਵਾਲਿਆਂ ਨੇ ਵੀ ਲਾਤਾ ਤੜਕਾ। ਕੀ ਬਣਾ ਰਹੇ ਹੋ ਜੀ?
ਆਲੂ ਬਾਲ।
ਆਲੂ ਬਾਲ ਜੀ, ਆਲੂ ਚੱਕ ਕੇ ਦਿਖਾਓ ਜੀ ਮਾੜਾ ਜਿਹਾ।
ਪਰੌਂਠੇ ਲਾਹਾਂਗੇ ਆਲੂ।
ਚੱਕੀ ਬਾਈ ਓਏ ਤੱਤਾ।
ਇੱਧਰ ਆਲੂ ਬਾਲ ਰਹੇ ਨੇ ਦੋਸਤੋ, ਪੂਰੀ ਓਕੇ ਰਿਪੋਰਟ ਕਰ ਰੱਖੀ ਹੈਗੀ। ਕਿਹੜਾ ਪਿੰਡ ਹੈ ਜੀ?
ਹਰਿਆਊ
ਵਾਲਿਆਂ ਨੇ ਵੀ ਓਕੇ ਰਿਪੋਰਟ ਕਰ ਰੱਖੀ ਹੈ ਦੋਸਤੋ।
ਦੋ ਬੰਦਾ ਲੰਗਰ ਤੇ ਉੱਥੇ ਆਊ।
ਹਾਂ, ਮੋਦੀ ਨੂੰ ਕੀ ਕਹਿਣਾ, ਕਿੰਨੇ ਕੁ ਵਜੇ ਗੱਜੋਗੇ?
ਮੋਦੀ ਦਾ ਅਸੀਂ ਪਰਸੋਂ ਦੇ ਗੱਜਣ ਲੱਗ ਰਹੇ ਆ।
ਨਹੀਂ, ਹੁਣ ਆਪਾਂ ਜਦੋਂ ਇਕੱਠਿਆਂ ਨੇ ਤੁਰਨਾ ਜਦੋਂ ਬਾਬਾ।
ਅੱਠ ਵਜੇ, ਅੱਠ ਵਜੇ, ਅੱਠ ਵਜੇ ਮੋਦੀ ਦੇ ਗੱਜਾਂਗੇ।
ਅੱਠ ਵਜੇ ਨੱਚਾਂਗੇ ਦਿੱਲੀ ਦੀ ਹਿੱਕ ਤੇ।
ਅੱਠ ਵਜੇ ਜਾਂ ਨੌਂ ਵਜੇ ਨੂੰ ਤਾਂ ਜਾ ਵੜਨਾ ਹੈ।
ਬਾਹਰ ਨਾ ਉਹ ਪਾੜ ਲਾਂਗੇ ਸਾਰਾ
ਪਾੜ ਦਾਂਗੇ, ਚੱਕ ਦਾਂਗੇ ਸਾਰੇ ਕੰਮ ਉਹ।
ਸਾਰੇ ਕੰਮ ਚੱਕ ਦਾਂਗੇ ਦੋਸਤੋ। ਪੂਰੇ ਹੌਸਲੇ ਬੁਲੰਦ ਨੇਗੇ, ਵਿੱਚ ਦੋਸਤ ਪੱਗਾਂ ਬੰਨੀ ਜਾਂਦੇ ਨੇ ਤੇ ਸਵੇਰ ਸਵੇਰ ਦਾ ਮਾਹੌਲ ਆਗਾ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਰੰਗਾਂ 'ਚ ਲੱਗਿਆ ਪਿਆ ਕੰਮ ਪੂਰਾ। ਤਿਆਰੀਆਂ ਫੁੱਲ ਜੋਰਾਂ ਸ਼ੋਰਾਂ ਤੇ ਨੇ। ਅੱਜ ਤੜਕੇ ਚਲੋ ਸੱਤ ਵੱਜ ਗਏ, ਅੱਠ ਵਜੇ ਨੂੰ ਤਾਂ ਹਿੱਕ ਤੇ ਨੱਚਣਾਗਾ ਜਾ ਕੇ। ਕਹਿੰਦੇ ਕਿਹੜੇ ਸਰੀਏ ਸੂਰੀਏ ਨੇ ਸਾਰੇ ਪੱਟ ਦੇਣੇ। ਕਿਵੇਂ ਬਾਬਾ?
ਠੀਕ ਆ ਬਾਈ, ਠੀਕ ਆ, ਚੱਕ ਦਿਆਂਗੇ, ਮੋਦੀ ਨੂੰ ਸਿੱਟਾਂਗੇ ਚੱਲ ਕੇ ਹੁਣ।
ਕਿੰਨੇ ਵਜੇ ਕ- ਕਰਨਾ ਆਪਣੇ ਕੰਮ?
ਆਪਾਂ ਨੇ ਅੱਠ ਵਜੇ ਨੂੰ ਕਰ ਦੇਣਾ ਮੋਦੀ ਦਾ ਕੰਮ ਅੱਜ।
ਪੱਟ ਦਾਂਗੇ ਤਾਂ
ਆ ਮੈਂ ਕਹਿੰਦਾ ਜੜਾ ਉਹਦੇ ਪੱਟ ਦਿਆਂਗੇ, ਪੱਥਰ ਪੁੱਥਰ ਮਾਰਾਂਗੇ ਚੱਕ ਚੁੱਕ ਕੇ।
ਸਿਰਤੀ ਧਰ ਲਾਂਗੇ।
ਹਾਂ,
ਸਿਰਤੀ ਧਰ ਲਾਂਗੇ ਬਾਬਾ ਕਹਿੰਦਾ। ਮਾਹੌਲ ਪੂਰਾ ਰੰਗਾਂ 'ਚ ਹੋਇਆ ਪਿਆ ਦੋਸਤੋ। ਇੱਧਰ ਬਾਈ ਫਿਰਦੇ ਨੇਗੇ।